ਹਰ ਰੂਹ ਨੂੰ ਮਿਲਾਂ ਯਾਰੂ ਉਸਨੂੰ ਕੀ ਤੇਰਾਗਾਏ ਇਹ ਮਿਲਾਂ ਨੂੰ ਕੋਹੋਂ ਆਵਿਲਾ ¡Gracias! Sí. ਮੌਲਵੀ ਸਾਹਿਬ ਪਹਿਲਾਂ ਤਾਂ ਆਪ ਜੀ ਨੂੰ ਦਾ ਆਪਣਾ ਇੰਡੀਆ ਚੈਨਲ ਤੇ ਆਪ ਜੀ ਦਾ ਸਵਾਗਤ ਆ ਤੇ ਆਪ ਜੀ ਵੱਲੋਂ ਅੱਜ ਈਦ ਮੁਬਾਰਕ ਮੌਕੇ ਕੀ ਮੈਸੇਜ ਅੱਜ ਅਲਹਮਦੁਲਿਲਾ ਤੁਹਾਨੂੰ ਵੀ ਬਹੁਤ ਬਹੁਤ ਐਂ ਦੇ ਬਹੁਤ ਬਹੁਤ ਮੁਬਾਰਕਬਾ ਸਾਨੂੰ ਅੱਜ ਪਿੰਨ ਕੁ ਦਾਨੇ ਕਲਾ ਮਦੀਨਾ ਮਦਨੀ ਈਦਗਾ ਦੇ ਵਿੱਚ ਸੇਕੜਾ ਦੇ ਤਾਜ਼ਾ ਦੇ ਵਿੱਚ ਇਹਦੀ ਨਮਾਜ਼ ਅਦਾ ਕੀਤੀ। ਇਸ ਤੋਂ ਬਾਅਦ ਸਾਰੇ ਮੁਲਕ ਦੇ ਲਈ ਔਰ ਆਪਣੇ ਪੰਜਾਬ ਦੇ ਲਈ ਖਾਸ ਕਰਕੇ ਦੁਆ ਕੀਤੀ ਗਈ ਕਿ ਅੱਲਾ ਰੱਬੁਲ ਇਜ਼ਤ ਸਾਡੇ ਸਾਰੇ ਪਾਇਚਾਰੇ ਨੂੰ ਹਰੇ ਪਾਇਚਾਰੇ ਨੂੰ ਹਰ ਇੱਕ ਤਰਮ ਦੇ ਪਾਇਚਾਰੇ ਨੂੰ ਮਿਲ ਰਲ ਮਿਲ ਕੇ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ ਪਿਆਰ ਮੁਹੱਬਤ ਨਾਲ گزارਣਾ ਚਾਹੀਦਾ ਹੈ ਅਸੀਂ ਤੋ ਇਹ ਕਹਾਂਗੇ ਕਿ ਭਈ ਕਿਸੇ ਤਰ੍ਹਾਂ ਦੇ ਵਿੱਚ ਕੋਈ ਈਧਾ ਉਹ ਨਾ ਰੱਖੇ ਪਿਆਰ ਮੁਹੱਬਤ ਨਾਲ ਜ਼ਿੰਦਗੀ ਬਸਰ ਕਰੇ ਕਿੰਨੀ ਕੁ ਲੋਕਾਂ ਦਾ ਆਮਦ ਹੋ ਗਿਆ ਜੀ ਇੱਥੇ ਲਗਭਗ 500 ਦੇ ਉੱਤੇ ਬੰਦੇ ਇੱਥੇ ਪਹੁੰਚੇ ਤੇ ਕਈ ਪਿੰਡਾਂ ਦੇ ਬੰਦੇ ਆਉਂਦੇ ਨੇ ਚਾਹੇ ਉਸਕਰ ਆਪਣੇ ਸਪਿਰਿੰਟ ਦੇ ਵਿੱਚ ਹੈਗੇ ਔਰ ਕਈ ਪਿੰਡਾਂ ਦੇ ਲੋਕ ਇੱਥੇ ਪਹੁੰਚ ਜਾਂਦੇ ਨੇ ਪਿੰਡ ਦੇ ਪਤਵੰਤੇ ਸੱਜਣਾਏ ਇੰਨੇ ਦੇ ਪਤਵੰਤੇ ਸੱਜੜਾਗੇ ਤੇ ਜੀ ਜੀ ਆ ਗਏ ਸੀ ਜੀ ਧੰਨਵਾਦ ਮੌਲਵੀ ਸਾਹਿਬ ਤੁਸੀਂ ਸਾਡੇ ਨਾਲ ਆਪ ਦੀ ਜਿਹੜੀ ਸਾਂਝੀ ਕੀਤੀ ਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ